ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਤੁਹਾਡੇ ਸਾਰਿਆਂ ਦੇ ਸਵਾਲਾਂ ਦੇ ਵਿੱਚੋਂ ਇੱਕ ਸਵਾਲ ਵੀ ਜਦੋਂ ਤੁਹਾਡਾ ਜਹਾਜ਼, ਜਿਹੜਾ ਸਮੁੰਦਰੀ ਜਹਾਜ਼ ਸਮੁੰਦਰ 'ਚ ਜਾਣ ਡਿਆ ਹੁੰਦਾ ਵਾ ਤੇ ਇਹ ਜਦੋਂ ਹਿੱਲਦਾ ਤੇ ਇਹਦੇ ਤੋਂ ਸਮਾਨ ਡਿੱਗਦਾ ਨਹੀਂਗਾ। ਪਹਿਲੋਂ ਤੇ ਤੁਹਾਨੂੰ ਮੈਂ ਵਿਊ ਚੈੱਕ ਕਰਾ ਦਾਂ ਵੀ ਆਹ ਵੇਖੋ, ਆਪਣਾ ਹੁਣ ਇਸ ਟਾਈਮ ਜਿਹੜਾ ਬਾਹਰ ਸਮੁੰਦਰ ਆ ਬਿਲਕੁਲ ਸ਼ਾਂਤ ਆ, ਵਿੱਚ ਛੱਲਾਂ ਬਿਲਕੁਲ ਨਹੀਂ ਹੈਗੀਆਂ। ਤੇ ਜਦੋਂ ਇਦਾਂ ਦਾ ਮੌਸਮ ਹੁੰਦਾ ਏ ਨਾ, ਤੇ ਆਹ ਤੁਸੀਂ ਪਾਣੀ ਵੇਖੋ, ਇੰਨਾ ਕੁ ਸਿਰਫ ਜਹਾਜ਼ ਹਿੱਲਦਾ ਵਾ। ਆਹ ਦਿਸਣ ਡਿਆ ਜੇ ਵਾਈਬ੍ਰੇਸ਼ਨ ਦੇ ਨਾਲ, ਇੰਨਾ ਕੁ ਸਿਰਫ ਹਿੱਲਦਾ ਵਾ। ਸੇਬ ਵੇਖ ਲਓ, ਇਦਾਂ ਹੀ ਪਿਆ ਵਾ ਤੇ ਇਹ ਕਿਤੇ ਨਹੀਂ ਹਿੱਲਣ ਡਿਆ। ਪਰ ਜਦੋਂ ਮਾੜਾ ਮਾੜਾ ਜੋ ਜਹਾਜ਼, ਮੌਸਮ ਖਰਾਬ ਹੋ ਗਿਆ ਤੇ ਜਹਾਜ਼ ਹਿੱਲਣ ਲੱਗ ਪੈਣਾ ਵਾ। ਤੇ ਉਹਦੇ ਬਚਾਅ ਵਾਸਤੇ ਨਾ ਧਿਆਨ ਮਾਰੋ, ਥੱਲੇ ਜਿਹੜਾ ਮੈਟ ਪਿਆ ਵਾ ਨਾ, ਇਹਨੂੰ ਐਂਟੀ ਸਕਿਡ ਮੈਟ ਕਹਿੰਦੇ ਆ। ਆਹ ਹਰ ਚੀਜ਼ ਦੇ ਥੱਲੇ ਇਹ ਪਿਆ ਵਾ ਐਂਟੀ ਸਕਿਡ, ਤੇ ਇਹਦੇ ਉੱਤੋਂ ਜਿਹੜੀਆਂ ਚੀਜ਼ਾਂ ਵਾ ਉਹ ਨਹੀਂ ਡਿੱਗਦੀਆਂ। ਆਵੇ ਫਿਰ ਤਾਂ ਕਰਕੇ ਇਹਨੂੰ ਆਪਾਂ ਇਸ ਤਰ੍ਹਾਂ ਦੇ ਬਾਕਸ ਦੇ ਵਿੱਚ ਰੱਖਿਆ ਵਾ ਵੀ ਥੋੜ੍ਹਾ ਬਹੁਤ ਜੋ ਜਹਾਜ਼ ਇਸ ਤਰ੍ਹਾਂ ਇਸ ਤਰ੍ਹਾਂ ਆਪਣਾ ਹਿੱਲੇ ਤੇ ਇਹਨੂੰ ਕੋਈ ਜ਼ਿਆਦਾ ਪ੍ਰੋਬਲਮ ਨਾ ਆਵੇ ਤੇ ਚੀਜ਼ਾਂ ਨਾ ਡਿੱਗਣ। ਬਾਕੀ ਆਹ ਆਪਣੇ ਭਾਂਡੇ ਭੂੰਡੇ ਤੁਸੀਂ ਚੈੱਕ ਕਰੋ, ਆਹ ਵੀ ਇਸ ਤਰ੍ਹਾਂ ਦੇ ਰੈਕਾਂ ਦੇ ਵਿੱਚ ਪਏ ਆ ਵੀ ਜੋ ਜਹਾਜ਼ ਹਿੱਲੇ ਆਪਣਾ ਤੇ ਇਹ ਨਾ ਡਿੱਗਣ। ਤੇ ਜਿੱਦਾਂ ਮੰਨ ਲਓ ਵੀ ਆਹ ਵੱਡੀਆਂ ਚੀਜ਼ਾਂ ਵਾ, ਤੇ ਇਹਦੇ ਵਾਸਤੇ ਤੁਹਾਨੂੰ ਮੈਂ ਵਿਖਾਵਾਂ ਵੀ ਆਹ ਧਿਆਨ ਮਾਰੋ, ਇੱਥੇ ਨਾ ਕੰਧ ਦੇ ਵਿੱਚ ਇਹਨੂੰ ਰਿਵਟਾਂ ਮਾਰ ਕੇ ਤੇ ਇਹਨੂੰ ਸਿਕਿਉਰ ਕੀਤਾ ਇਹਨੂੰ, ਵੀ ਇਹ ਵੀ ਜੋ ਸਮੁੰਦਰ ਵਿੱਚ ਜਹਾਜ਼ ਹਿੱਲੇ ਤੇ ਇਹ ਨਾ ਹੋਵੇ ਫਰਿੱਜ ਦੀ ਪਲਟੀ ਵੱਜ ਜੇ। ਹਰ ਚੀਜ਼ ਜਿਹੜੀ ਆ ਉਹ ਸਿਕਿਉਰ ਹੁੰਦੀ ਆ। ਬਾਕੀ ਜੋ ਜਹਾਜ਼ ਜ਼ਿਆਦਾ ਹਿੱਲਣ ਲੱਗ ਪੈਂਦਾ, ਫਿਰ ਇਹਨਾਂ ਨੂੰ ਆਪਾਂ ਸਿਕਿਉਰ ਵੀ ਕਰਦੇ, ਰੱਸੀਆਂ ਨਾਲ ਬੰਨ੍ਹ ਦਿੰਦੇ ਆ, ਤਾਂ ਕਰਕੇ ਫਿਰ ਜਿਹੜਾ ਸਾਡਾ ਸਮਾਨ ਹੈ ਉਹ ਨਹੀਂ ਡਿੱਗਦਾ।